5 ਦਿਨਾਂ ਦੇ ਈਡੀ ਰਿਮਾਂਡ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਜਲੰਧਰ ਕੋਰਟ ਨੇ ਦਿੱਤਾ ਰਿਮਾਂਡ। ਟੈਂਡਰ ਘੁਟਾਲੇ ਦੇ ਵਿੱਚ ਹੋਈ ਹੈ ਗ੍ਰਿਫਤਾਰੀ। ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਤੇ ਭੜਕੀ ਕਾਂਗਰਸ, ਭਾਜਪਾ ਤੇ ਸਾਧਿਆ ਨਿਸ਼ਾਨਾ। ਆਸ਼ੂ ਦੀ ਗ੍ਰਿਫਤਾਰੀ ਨੂੰ ਦੱਸਿਆ ਬਦਲੇ ਦੀ ਰਾਜਨੀਤੀ, ਕਿਹਾ ਸੱਚਾਈ ਨੂੰ ਜ਼ਿਆਦਾ ਦੇਰ ਤੱਕ ਦੱਬ ਕੇ ਨਹੀਂ ਰੱਖਿਆ ਜਾ ਸਕਦਾ। ਆਪਰੇਸ਼ਨ ਨਾਗਪੁਰ ਦੇ ਇਲਜ਼ਾਮਾਂ ਤੇ ਭਾਜਪਾ ਦਾ ਪਲਟਵਾਰ, ਕਿਹਾ ਆਪਣੀ ਨਾਕਾਮੀ ਦਾ ਇਲਜ਼ਾਮ ਬੀਜੇਪੀ ਤੇ ਲਗਾ ਰਿਹਾ Akali Dal, ਸਾਡੇ ਖਿਲਾਫ ਬੋਲਣ ਤੋਂ ਪਹਿਲਾਂ ਬਚਾਉਣ ਆਪਣੀ ਪਾਰਟੀ। Akali Dal ਵੱਲੋਂ Amritpal Singh ਤੇ ਲਾਏ ਆਪਰੇਸ਼ਨ ਨਾਗਪੁਰ ਵਾਲੇ ਇਲਜ਼ਾਮਾਂ ਤੇ ਭਖੀ ਸਿਆਸਤ। MP Sarabjit Singh Khalsa ਬੋਲੇ, ਜੇ ਸਬੂਤ ਹੈ ਤਾਂ ਦਿਖਾਵੇ Akali Dal, ਨਾ ਕਰੇ ਬੇਬੁਨਿਆਦ ਬਿਆਨਬਾਜ਼ੀ। News18 ਤੇ ਬੋਲੇ Sukhdev Sing Dhindsa, ਮੈਂ ਅਕਾਲੀ ਸੀ ਹਾਂ ਤੇ ਅਕਾਲੀ ਹੀ ਰਹਾਂਗਾ, ਇਸ ਤਰ੍ਹਾਂ ਕੋਈ ਨਹੀਂ ਕਰ ਸਕਦਾ ਬਾਹਰ। ਜਲਦ ਇਜਲਾਸ ਬੁਲਾ ਕੇ ਚੁਣਾਂਗੇ ਨਵਾਂ ਪ੍ਰਧਾਨ। ਅਜੇ ਨਹੀਂ ਖੁੱਲੇਗਾ ਸ਼ੰਭੂ ਬਾਰਡਰ, ਜਿਉਂ ਦੀ ਤਿਉਂ ਸਥਿਤੀ ਰਹੇਗੀ ਬਰਕਰਾਰ। 12 ਅਗਸਤ ਨੂੰ ਸੁਪਰੀਮ ਕੋਰਟ ਦੇ ਵਿੱਚ ਹੋਵੇਗੀ ਅਗਲੀ ਸੁਣਵਾਈ। punjab police ਦੇ ਵਿੱਚ ਵੱਡਾ ਫੇਰਬਦਲ, 24 ਆਈਪੀਐਸ ਤੇ 4 ਪੀਪੀਐਸ ਅਫਸਰਾਂ ਦੀ ਕੀਤੀ ਗਈ ਬਦਲੀ, 15 ਐਸਐਸਪੀ ਕੀਤੇ ਗਏ ਤਬਦੀਲ। ਪਟਿਆਲਾ ਨਗਰ ਨਿਗਮ ਦਫ਼ਤਰ ਦੇ ਬਾਹਰ ਯੂਥ ਕਾਂਗਰਸ ਦੇ ਵੱਲੋਂ ਹੰਗਾਮਾ, ਪੁਲਿਸ ਤੇ ਕਾਂਗਰਸੀਆਂ ਦੇ ਵਿਚਾਲੇ ਹੋਈ ਧੱਕਾ ਮੁੱਕੀ, ਪੁਲਿਸ ਨੇ ਕਈਆਂ ਨੂੰ ਹਿਰਾਸਤ ਵਿੱਚ ਲਿਆ। ਡੇਰਾ ਜਗਮਾਲਵਾਲੀ ਦੇ ਮੁਖੀ ਸੰਤ ਵਕੀਲ ਸਾਹਿਬ ਨੂੰ ਕੀਤਾ ਗਿਆ ਸਪੁਰਦ ਖਾਕ, ਵੱਡੀ ਗਿਣਤੀ ਵਿੱਚ ਪਹੁੰਚੇ ਡੇਰੇ ਦੇ ਸਮਰਥਕ, ਅੰਤਿਮ ਰਸਮਾਂ ਦੇ ਵਿੱਚ ਸ਼ਾਮਲ ਹੋਏ ਰਾਜਾ ਵੜਿੰਗ ਤੇ ਅਜੇ ਚੌਟਾਲਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਹਾਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। News18 ਤੇ Sukhdev Sing Dhindsa ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਮੈਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਹਾਂਗਾ, ਮੈਨੂੰ ਇਸ ਤਰ੍ਹਾਂ Akali Dal ਤੋਂ ਕੋਈ ਨਹੀਂ ਕੱਢ ਸਕਦਾ। ਜਲਦ ਇਜਲਾਸ ਬੁਲਾ ਕੇ ਨਵਾਂ ਪ੍ਰਧਾਨ ਚੁਣਿਆ ਜਾਵੇਗਾ। ਅਸੀਂ ਪਾਰਟੀ ਲਈ ਕੁਰਬਾਨੀਆਂ ਕੀਤੀਆਂ। ਉੱਥੇ ਹੀ ਉਹਨਾਂ ਨੇ ਕਿਹਾ ਕਿ Sukhbir Singh ਬਾਦਲ ਦੀ ਪਾਰਟੀ ਲਈ ਕੀ ਕੁਰਬਾਨੀ ਹੈ, ਇਸ ਦਾ ਸਵਾਲ ਕੀਤਾ Sukhdev Sing Dhindsa ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਭਾਜਪਾ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਭਾਜਪਾ ਦੇ ਨਾਲ ਪਾਵਰ ਦੇ ਵਿੱਚ ਹਮੇਸ਼ਾ ਸੁਖਬੀਰ ਤੇ ਹਰਸਿਮਰਤ ਕੌਰ ਬਾਦਲ ਰਹੇ ਨੇ। News18 ਤੇ Sukhdev Sing Dhindsa ਦੇ ਦਰਅਸਲ ਵੱਡਾ ਬਿਆਨ ਦਿੱਤਾ ਗਿਆ। ਪਾਰਟੀ ਵੱਲੋਂ ਕੀਤੀ ਕਾਰਵਾਈ ਤੋਂ ਬਾਅਦ ਚ News18 ਤੇ ਵੱਡਾ ਬਿਆਨ ਦਿੰਦਿਆਂ ਉਹਨਾਂ ਨੇ ਕਿਹਾ ਕਿ ਮੈਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਹਾਂਗਾ, ਮੈਨੂੰ ਇਸ ਤਰ੍ਹਾਂ Akali Dal ਤੋਂ ਕੋਈ ਵੀ ਨਹੀਂ ਕੱਢ ਸਕਦਾ ਤੇ ਜਲਦ ਇਜਲਾਸ ਬੁਲਾ ਕੇ ਨਵਾਂ ਪ੍ਰਧਾਨ ਚੁਣਨ ਦੀ ਵੀ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ।
ਇਹ ਕੌਣ ਹੁੰਦੇ ਨੇ ਐਡਜਸਟ ਕਰਨ ਵਾਲੇ? ਇਹਨੇ ਕੋਈ ਕੁਰਬਾਨੀ ਕੀਤੀ ਹੈ?
ਅਸੀਂ ਕੁਰਬਾਨੀ ਕੀਤੀਆਂ, ਅਸੀਂ ਹਰੇਕ ਮੋਰਚੇ 'ਚ ਗਏ, ਹਰੇਕ ਜੇਲ੍ਹ ਕੱਟੀ ਹੈ। ਤੇ ਇਹ ਨਹੀਂ, ਇਹ ਕੌਣ ਨੇ? ਮੈਂ ਕੋਈ ਕਿਸੇ ਤੋਂ ਖੈਰਾਤ ਮੰਗੀ ਹੈ? ਮੇਰੀ ਗੱਲ ਸੁਣੋ, ਨਾ ਮੈਨੂੰ Akali Dal 'ਚੋਂ ਕੋਈ ਕੱਢ ਸਕਦਾ। ਮੈਂ ਅਕਾਲੀ ਹਾਂ, ਅਕਾਲੀ ਰਹਾਂਗਾ। ਅਕਾਲੀ ਹਮੇਸ਼ਾ ਜ਼ਿੰਦਗੀ 'ਚ ਰਿਹਾ, ਸਾਰਾ ਪਰਿਵਾਰ ਅਕਾਲੀ ਰਿਹਾ, ਸਾਡਾ ਪਰਿਵਾਰ ਵੀ ਅਕਾਲੀਆਂ ਦਾ ਪਰਿਵਾਰ ਵੱਜਦਾ, ਪਿੰਡ 'ਚ ਵੀ ਵੱਜਦੇ ਆ। ਇਸ ਕਰਕੇ ਕੌਣ ਹੁੰਦੇ ਨੇ ਕਰਨ ਵਾਲੇ ਸਾਨੂੰ? ਅਸੀਂ ਪਾਰਟੀ ਇਲੈਕਸ਼ਨ ਨਹੀਂ ਹੋਈ, ਇਹ ਤਾਂ ਵੈਸੇ ਵੀ ਫਿੱਟ ਹੀ ਨੇ, ਕਿਉਂਕਿ ਇਲੈਕਸ਼ਨ ਤੋਂ ਟਾਈਮ ਬਹੁਤ ਅੱਗੇ ਉੱਪਰ ਲੰਘ ਗਿਆ। ਅਸੀਂ ਨਵੀਂ ਇਲੈਕਸ਼ਨ ਕਰਾ ਰਹੇ ਹਾਂ, ਡੈਲੀਗੇਟ ਇਜਲਾਸ ਸੱਦ ਰਹੇ ਹਾਂ, ਤੇ ਇਸ ਕਰਕੇ ਹੈ ਕਿ ਕੋਈ ਸੁਧਾਰ ਲਿਆਉਣਾ ਕੋਈ ਗੁਨਾਹ ਨਹੀਂ ਹੁੰਦਾ।
ਉਧਰ ਸ਼੍ਰੋਮਣੀ Akali Dal ਦੇ ਆਪਰੇਸ਼ਨ ਨਾਗਪੁਰ ਵਾਲੇ ਇਲਜ਼ਾਮਾਂ ਤੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਅੰਮ੍ਰਿਤਪਾਲ ਤੇ ਸ਼੍ਰੋਮਣੀ Akali Dal ਲਗਾਏ ਇਲਜ਼ਾਮਾਂ ਤੇ ਭੜਕੇ ਨੇ MP Sarabjit Singh Khalsa. ਜੇ ਸਬੂਤ ਹੈ ਤਾਂ Akali Dal ਦਿਖਾਵੇ। Akali Dal ਨੂੰ ਇਹ ਚੁਣੌਤੀ ਦਿੱਤੀ ਗਈ ਹੈ sarabjit singh khalsa ਤੇ। ਉਹਨਾਂ ਦਾ ਕਹਿਣਾ ਹੈ ਕਿ ਬੇਬੁਨਿਆਦ ਬਿਆਨਬਾਜ਼ੀ ਨਾ ਕੀਤੀ ਜਾਵੇ। Akali Dal ਅੱਜ ਖੁਦ ਭਾਜਪਾ ਦੇ ਨਾਲ ਜਾਣਾ ਚਾਹੁੰਦਾ ਹੈ, ਪਰ ਭਾਜਪਾ ਇਹਨਾਂ ਨੂੰ ਲੈਣ ਦੇ ਲਈ ਤਿਆਰ ਨਹੀਂ ਹੈ। ਕੱਲ੍ਹ ਇਹ ਮੇਰੇ ਤੇ ਵੀ ਇਲਜ਼ਾਮ ਲਗਾਉਣਗੇ, ਬਾਗੀ ਧੜੇ ਦੇ ਨਾਲ ਗੱਲ ਕਰਨ ਤੇ ਵਿਚਾਰ ਕਰਾਂਗੇ। ਉੱਥੇ sarabjit singh khalsa ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਬਾਗੀ ਧੜੇ ਦੇ ਨਾਲ ਗੱਲ ਕਰਨ ਤੇ ਵਿਚਾਰ ਕੀਤਾ ਜਾਵੇਗਾ। ਦਰਅਸਲ ਕੱਲ੍ਹ ਹੀ ਸ਼੍ਰੋਮਣੀ Akali Dal ਦੇ ਵੱਲੋਂ ਆਪਰੇਸ਼ਨ ਨਾਗਪੁਰ ਦੇ ਜੋ ਕਿ ਇਲਜ਼ਾਮ ਲਗਾਏ ਗਏ ਤੇ ਇਸ ਨੂੰ ਲੈ ਕੇ ਹੁਣ MP sarabjit singh khalsa ਦੇ ਵੱਲੋਂ ਜਵਾਬ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਜੇ ਸਬੂਤ ਹੈ ਤਾਂ Akali Dal ਦਿਖਾਵੇ, ਬੇਬੁਨਿਆਦ ਬਿਆਨਬਾਜ਼ੀ ਨਾ ਕੀਤੀ ਜਾਵੇ।
Akali Dal ਦੇ ਜਿਹੜੇ ਇਲਜ਼ਾਮ ਨੇ ਕਿ Amritpal Singh ਹੋਰਾਂ ਦੇ ਪਿੱਛੇ ਜਿਹੜੇ RSS ਹੈ, ਭਾਜਪਾ ਹੈ ਔਰ ਆਪਰੇਸ਼ਨ ਨਾਗਪੁਰ ਜਿਹੜਾ ਵਾ ਪੰਜਾਬ 'ਚ ਭਾਜਪਾ ਦੇ ਵੱਲੋਂ ਚਲਾਇਆ ਜਾ ਰਿਹਾ।
ਦੇਖੋ ਜੀ, ਇਹ ਤਾਂ ਹੋ ਗਿਆ ਵੀ ਲੁੱਕ ਹੂਜ਼ ਟਾਕਿੰਗ। ਇਹ ਸਾਰੀ ਜ਼ਿੰਦਗੀ ਇਹਨਾਂ ਨੇ ਭਾਜਪਾ ਨਾਲ ਕੱਢਤੀ, ਸਾਰੀ ਜ਼ਿੰਦਗੀ। ਤੇ ਹੁਣ ਮਤਲਬ ਜਿਹੜੇ ਇਹਨਾਂ ਨੇ, ਅਸੀਂ ਤਾਂ ਕੋਈ ਸਾਡੀ ਕੋਈ ਸਾਂਝ ਨਹੀਂ ਭਾਜਪਾ ਨਾਲ, ਪਰ ਜਿਹੜੀ ਇਹਨਾਂ ਨੇ ਸਾਂਝ ਰੱਖੀ ਹੈ ਉਹ ਕੀ ਸੀ? ਠੀਕ ਹੈ ਜੀ, ਇਹ ਹੁਣ ਵੀ ਭਾਜਪਾ ਨਾਲ ਜਾਣ ਨੂੰ ਫਿਰਦੇ ਆ, ਉਹ ਲੈਂਦੇ ਨਹੀਂ ਹੈ। ਇਹ ਬਹੁਤ ਉਤਾਵਲੇ ਹੈ ਵੀ ਕਿਤੇ ਭਾਜਪਾ ਸਾਨੂੰ ਦੁਬਾਰਾ ਨੇੜੇ ਲਾ ਲਵੇ, ਪਰ ਉਹ ਨਹੀਂ ਲਾਉਂਦੇ।
ਉਹਨਾਂ ਦਾ ਇਹ ਕਹਿਣਾ ਹੈ ਕਿ ਜਦੋਂ ਤੱਕ ਗਠਬੰਧਨ ਦੀ ਗੱਲ ਚੱਲ ਰਹੀ ਸੀ ਅਕਾਲੀ ਭਾਜਪਾ ਦੀ, ਉਦੋਂ ਤੱਕ Amritpal Singh ਹੋਰਾਂ ਦੇ ਮਾਤਾ ਮਨਾ ਕਰ ਰਹੇ ਸੀ ਕਿ ਚੋਣ ਨਹੀਂ ਲੜਨਗੇ Amritpal Singh, ਲੇਕਿਨ ਜਦੋਂ ਗੱਲਬਾਤ ਟੁੱਟੀ ਗੱਠਜੋੜ ਦੀ ਤਾਂ ਉਸ ਤੋਂ ਬਾਅਦ ਅਕਾਲੀ ਭਾਜਪਾ ਦੇ ਗੱਠਜੋੜ ਦੀ, ਉਸ ਤੋਂ ਬਾਅਦ Amritpal Singh ਹੋਰਾਂ ਨੇ ਇਲੈਕਸ਼ਨ ਲੜਨ ਦਾ ਫੈਸਲਾ ਕੀਤਾ।
ਹਾਂਜੀ, ਕਿਹੜੇ ਗੱਠਜੋੜ ਦੀ? ਹਾਂਜੀ,
ਉਹ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਜੇਲ੍ਹ ਚੋਂ ਜਿਹੜੇ ਮਿਲ ਕੇ ਆਏ ਉਹ ਵੀ RSS ਦੇ ਜਿਹੜੇ ਨੇ ਨੁਮਾਇੰਦੇ ਰਹੇ ਨੇ।
ਨਹੀਂ ਇਹ ਤਾਂ ਫਿਰ ਮੈਨੂੰ ਵੀ ਕਹਿ ਦੇਣਗੇ, ਮੂੰਹ ਹੀ ਹਿਲਾਉਣਾ ਹੈ, ਜਾਂ ਤਾਂ ਕੋਈ ਸਬੂਤ ਦੇਣ।
ਠੀਕ ਹੈ ਜੀ, ਐਵੇਂ ਇਹ ਬਿਲਕੁਲ ਬਦਨਾਮ ਕਰਦੇ ਆ। ਆਪ ਸਾਰਾ ਕੁਝ ਕਰਦੇ ਰਹੇ ਆ, ਨੋ ਡਾਊਟ, ਹੈਨਾ? ਫਿਰ ਦੂਜੇ ਨੂੰ ਕਿਵੇਂ ਤੁਸੀਂ ਕਹਿ ਸਕਦੇ ਹੋ? ਔਰ ਜਦੋਂ ਕਿ ਬੇਸਿਕ ਸੱਚਾਈ ਇਹ ਹੈ ਵੀ ਇਹ ਅੱਜ ਵੀ ਭਾਜਪਾ ਨਾਲ ਜਾਣ ਨੂੰ ਤਿਆਰ ਹੈ। ਇਹਨਾਂ ਵੱਲੋਂ ਯੈਸ ਹੈ, ਉਧਰੋਂ ਨੋ ਹੈ।
ਉਹ ਕਹਿੰਦੇ ਅਸੀਂ ਆਪਣੇ ਅਸੂਲਾਂ ਤੇ ਖੜੇ ਹਾਂ ਔਰ ਇਸੇ ਕਰਕੇ ਗੱਠਜੋੜ ਨਹੀਂ।
ਕੋਈ ਅਸੂਲਾਂ ਤੇ ਨਹੀਂ ਖੜੇ ਜੀ, ਤੁਹਾਨੂੰ ਮੈਂ ਗੱਲ ਦੱਸਤੀ, ਕੋਈ ਅਸੂਲਾਂ ਤੇ ਨਹੀਂ ਇਹ ਖੜੇ। ਜਿਸ ਦਿਨ ਉਧਰੋਂ ਯੈਸ ਹੋਗੀ, ਇਹ ਜਾਣਗੇ।
ਲੇਕਿਨ ਉਹ ਕਹਿ ਰਹੇ ਕਿ ਆਪਰੇਸ਼ਨ ਨਾਗਪੁਰ ਚੱਲ ਰਿਹਾ ਪੰਜਾਬ ਦੇ ਵਿੱਚ, Amritpal Singh ਇਸ ਦੀ ਕੜੀ ਨੇ।
ਐਵੇਂ ਝੂਠ ਬੋਲੀ ਜਾਂਦੇ ਜੀ। ਮੈਂ ਤੁਹਾਨੂੰ ਕਹੀ ਜਾਂਦਾ ਕਹਾਣੀ, ਜਿਵੇਂ ਕਹਿ ਦਿੰਦੇ ਵੀ ਡੈਮੋਕ੍ਰੇਸੀ ਹੈ, ਜੋ ਮਰਜ਼ੀ ਕਹਿ ਦੋ, ਕਿਹੜਾ ਕਿਸੇ ਨੇ ਕੁਝ ਕਹਿਣਾ ਹੈ? ਉਹ ਗੱਲ ਹੈ ਇਹਨਾਂ ਦੀ।
ਤਾਂ ਉੱਥੇ ਆਪਰੇਸ਼ਨ ਨਾਗਪੁਰ ਵਾਲੇ ਇਲਜ਼ਾਮਾਂ ਤੇ ਬੀਜੇਪੀ ਦੇ ਵੱਲੋਂ ਹੀ ਪਲਟਵਾਰ ਕੀਤਾ ਗਿਆ। Akali Dal ਦੇ ਵਿੱਚ ਜੋ ਹੋ ਰਿਹਾ ਹੈ ਉਹ ਸੁਖਬੀਰ ਸਿੰਘ ਬਾਦਲ ਕਰਕੇ ਹੋ ਰਿਹਾ ਹੈ। ਬੀਜੇਪੀ ਦੇ ਵੱਲੋਂ ਇਹ ਵੱਡਾ ਤਿੱਖਾ ਨਿਸ਼ਾਨਾ ਸਾਧਿਆ ਗਿਆ। ਬੀਜੇਪੀ ਦਾ ਕਹਿਣਾ ਹੈ ਕਿ ਪੰਜਾਬ ਦੇ ਲੋਕ Akali Dal ਨੂੰ ਰਿਜੈਕਟ ਕਰ ਚੁੱਕੇ ਨੇ। Akali Dal ਪਹਿਲਾਂ ਆਪਣਾ ਘਰ ਸੰਭਾਲੇ। ਸੁਖਬੀਰ ਆਪਣੀ ਗਲਤੀ ਦਾ ਇਲਜ਼ਾਮ ਬੀਜੇਪੀ ਤੇ ਲਗਾ ਰਹੇ ਨੇ। ਬੀਜੇਪੀ ਦੇ ਖਿਲਾਫ ਬੋਲਣ ਤੋਂ ਪਹਿਲਾਂ ਪਾਰਟੀ ਬਚਾਉਣ। Akali Dal ਆਪਣਾ ਪੰਥਕ ਏਜੰਡੇ ਤੋਂ ਭੱਜ ਰਹੀ ਹੈ। ਪਾਰਟੀ ਨੂੰ ਉਸ ਲੀਡਰ ਦੀ ਲੋੜ ਹੁੰਦੀ ਹੈ ਜਿਸ ਨੂੰ ਸਾਰੇ ਸਵੀਕਾਰ ਕਰਨ। ਬੀਜੇਪੀ ਦੇ ਵੱਲੋਂ ਦਰਅਸਲ ਇਹ ਵੱਡਾ ਬਿਆਨ ਦਿੱਤਾ ਗਿਆ। ਬੀਜੇਪੀ ਦਾ ਕਹਿਣਾ ਹੈ ਕਿ ਸੁਖਬੀਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ। ਖੇਤਰੀ ਪਾਰਟੀ Akali Dal ਖਤਮ ਨਹੀਂ ਹੋਣੀ ਚਾਹੀਦੀ। ਹਾਲਾਂਕਿ ਨਾਲ ਹੀ ਬੀਜੇਪੀ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਖੇਤਰੀ ਪਾਰਟੀ Akali Dal ਖਤਮ ਨਹੀਂ ਹੋਣੀ ਚਾਹੀਦੀ।
ਇਹ ਅਫਸੋਸ ਹੈ ਜੋ ਉਹਨਾਂ ਦੀ ਪਾਰਟੀ 'ਚ ਹਾਲ ਹੋ ਰਿਹਾ ਔਰ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਹੈ। ਪ੍ਰਧਾਨ ਕਿਸੇ ਇੱਕ ਨੇ ਬਣਨਾ ਹੁੰਦਾ, ਪਾਰਟੀ ਸਾਰਿਆਂ ਨੂੰ ਨਾਲ ਮਿਲਾ ਕੇ ਕੰਮ ਕਰਨਾ ਹੁੰਦਾ, ਚੱਲਣੀ ਹੁੰਦੀ ਹੈ, ਸਭ ਨੂੰ ਬਰਾਬਰ ਸਨਮਾਨ ਦੇਣਾ ਹੁੰਦਾ। ਜੇ ਉਹ ਬੰਦੇ ਜਾ ਰਹੇ ਨੇ, ਤੁਹਾਡੇ ਇੰਨੇ ਸੀਨੀਅਰ ਸਾਥੀ ਨੇ ਜਿਹੜੇ ਅੱਜ ਵੀ ਕਹਿੰਦੇ ਅਸੀਂ ਅਕਾਲੀ ਹਾਂ, ਤੇ ਉਹਦਾ ਦੋਸ਼ ਦੂਸਰਿਆਂ ਤੇ ਮੜ੍ਹਨਾ, ਮੈਂ ਸਮਝਦਾ ਅਜੇ ਵੀ ਉਹਨਾਂ ਦੀ ਸੋਚ 'ਚ ਸੁਧਾਰ ਨਹੀਂ ਹੋਇਆ। ਇਹ ਉਹਨਾਂ ਦੀ ਆਪਣੀ ਸੋਚ ਦੀ ਵਜ੍ਹਾ ਕਰਕੇ ਆ, ਉਹਨਾਂ ਨੂੰ ਇਹਦੇ 'ਚ ਸੁਧਾਰ ਕਰ ਲੈਣਾ ਚਾਹੀਦਾ। ਇਹਦੇ 'ਚ ਪੰਜਾਬ ਦਾ ਵੀ ਹਿੱਤ ਆ ਔਰ Akali Dal ਜਿਹੜੀ ਇੰਨੇ ਸੰਘਰਸ਼ਾਂ 'ਚੋਂ ਨਿਕਲੀ ਹੋਈ ਆ, ਤਿਆਗ ਤਪੱਸਿਆ ਨਾਲ ਬਣਿਆ ਹੋਇਆ Akali Dal ਆ, ਉਹ ਉਹਨਾਂ ਦੀ ਤਿਆਗ ਤਪੱਸਿਆ ਦਾ ਮਜ਼ਾਕ ਉਡਾ ਰਹੇ ਆ ਜਿਨ੍ਹਾਂ ਲੋਕਾਂ ਨੇ ਇਹਦਾ ਨਿਰਮਾਣ ਕੀਤਾ ਔਰ ਇੱਥੋਂ ਤੱਕ ਲੈ ਕੇ ਆਏ। ਇਸ ਲਈ ਸ਼੍ਰੋਮਣੀ Akali Dal ਨੂੰ ਬਚਾਉਣ ਦੀ ਜ਼ਿੰਮੇਵਾਰੀ ਹੈ, ਜੋ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ, ਆਰੋਪ ਸਾਡੇ ਤੇ ਲਾ ਰਹੇ ਆ ਕਿ ਬੀਜੇਪੀ ਕਰ ਰਹੀ ਆ, ਵੀ ਨਾਗਪੁਰ ਤੋਂ ਇਹਨਾਂ ਨੂੰ ਸ਼ਹਿ ਆ, ਕਿਤੋਂ ਸ਼ਹਿ ਨਹੀਂ ਹੈ ਨਾ ਕੋਈ। ਇਹ ਤੁਹਾਨੂੰ ਮੈਂ ਬਾਰ-ਬਾਰ ਕਹਿਣਾ ਕਿ ਇਸ ਤਰ੍ਹਾਂ ਦੀ ਗਲਤੀ ਕਰਕੇ ਤੁਸੀਂ Akali Dal ਦਾ ਭੋਗ ਪਾ ਕੇ ਜਾਓਗੇ, ਜਦੋਂ ਕਿ ਇੰਨੇ ਬੜੇ ਸੰਗਠਨ ਦਾ ਭੋਗ ਨਹੀਂ ਪੈਣਾ ਚਾਹੀਦਾ। ਇਹ ਪੰਥ ਦੀ ਨੁਮਾਇੰਦਾ ਜਮਾਤ ਆ। ਕੇਂਦਰ 'ਚ ਕੋਈ ਨੇਤਰਤਵ ਚਾਹੀਦਾ ਹੁੰਦਾ, ਜਾਂ ਤਾਂ ਉਹ ਰਾਹੁਲ ਗਾਂਧੀ ਦਾ ਸਵੀਕਾਰ ਕਰਨ ਜਾਂ ਮੋਦੀ ਜੀ ਦਾ ਕਰ ਲੈਣ, ਤੇ ਇੱਕ ਦਾ ਕਰਨਾ ਪੈਣਾ।
Akali Dal ਕੋਲ ਆਪਣਾ ਘਰ ਸੰਭਲਦਾ ਨਹੀਂ ਪਿਆ। ਪਾਰਟੀ ਲਗਾਤਾਰ ਰਿਜੈਕਟ ਹੋ ਰਹੀ ਹੈ, ਲੋਕੀ ਉਹਨਾਂ ਨੂੰ ਰਿਜੈਕਟ, ਪੰਜਾਬ ਦੇ ਲੋਕੀ ਉਹਨਾਂ ਨੂੰ ਰਿਜੈਕਟ ਕਰ ਰਹੇ ਨੇ। ਇਸ ਹੱਦ ਤੱਕ ਰਿਜੈਕਟ ਕਰਤਾ ਕਿ ਐਤਕੀ ਜਿਹੜੀ ਜਲੰਧਰ ਦੀ ਬਾਈ ਇਲੈਕਸ਼ਨ ਹੋਈ, ਕੁੱਲ ਮਿਲਾ ਕੇ 500 ਵੋਟ ਪਈ ਬਾਈ ਇਲੈਕਸ਼ਨ ਵਿੱਚ। ਵੇਖਦਾ ਹੈ ਕਿ Akali Dal ਵਿੱਚ ਫੁੱਟ ਹੈਗੀ ਹੈ। ਆਪਣਾ ਘਰ ਸੰਭਾਲਣ, ਆਪਣੇ ਲੋਕਾਂ ਨੂੰ ਸੰਭਾਲਣ, ਬਨਿਸਬਤ ਕਿ ਸਾਡੇ ਉੱਤੇ ਇਲਜ਼ਾਮ ਲਾਉਣ ਤੇ, ਬੀਜੇਪੀ ਤੇ ਇਲਜ਼ਾਮ ਲਾਉਣ ਤੇ ਜਾਂ rss ਤੇ ਜਾਂ ਨਾਗਪੁਰ ਤੇ ਇਲਜ਼ਾਮ ਲਾਉਣ ਤੇ, ਆਪਣਾ ਘਰ ਸੰਭਾਲਣ। ਕਿਉਂਕਿ ਤੁਸੀਂ ਜਿਹੜਾ ਏਜੰਡਾ ਹੈ ਆਪਣਾ, ਜਿਹੜਾ ਤੁਹਾਡਾ ਪੰਥਕ ਏਜੰਡਾ ਹੈ, ਤੁਸੀਂ ਛੱਡ ਚੁੱਕੇ ਹੋ ਔਰ ਨਾ ਹੀ ਪਿਛਲੇ ਕੋਈ 10-15 ਸਾਲਾਂ 'ਚ ਤੁਸੀਂ ਕੋਈ ਪੰਥਕ ਏਜੰਡਾ ਫਾਲੋ ਕੀਤਾ। ਤੁਸੀਂ ਸਿਰਫ ਸਰਕਾਰ ਚਲਾਈ ਔਰ ਆਪਣੀ ਸਰਕਾਰ ਬਚਾਉਣ ਕਰਕੇ ਤੁਸੀਂ ਪੰਥ ਨੂੰ ਕੰਪਰੋਮਾਈਜ਼ ਕੀਤਾ, ਪੰਥ ਦੇ ਇਸ਼ੂਜ਼ ਤੇ ਕੰਪਰੋਮਾਈਜ਼ ਕੀਤਾ। ਇਸ ਕਰਕੇ ਲੋਕਾਂ ਨੇ ਤੁਹਾਨੂੰ ਰਿਜੈਕਟ ਕੀਤਾ। ਇਹੀ ਕੁਐਸਚਨ ਤੁਹਾਡੀ ਪਾਰਟੀ ਦੇ ਬਾਕੀ ਜਿਹੜੇ ਲੀਡਰਸ ਨੇ ਚੱਕ ਰਹੇ ਨੇ। ਇੰਟਰਨਲ ਮਾਮਲਾ ਹੈ, ਕਿਰਪਾ ਕਰਕੇ ਆਪ ਸੰਭਾਲੋ, ਦੂਜਿਆਂ ਤੇ ਇਲਜ਼ਾਮ ਨਾ ਲਾਓ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਈਡੀ ਦੀ ਰਿਮਾਂਡ ਤੇ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦਾ 5 ਦਿਨ ਦਾ ਰਿਮਾਂਡ ਮਿਲਿਆ। ਜਲੰਧਰ ਦੀ ਕੋਰਟ ਦੇ ਵੱਲੋਂ ਇਹ ਰਿਮਾਂਡ ਦਿੱਤਾ ਗਿਆ। ਕੱਲ ਈਡੀ ਨੇ ਦਰਅਸਲ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਸੀ। ਟੈਂਡਰ ਘੁਟਾਲੇ ਦੇ ਵਿੱਚ ਵੱਡੀ ਗ੍ਰਿਫਤਾਰੀ ਹੋਈ ਸੀ। ਈਡੀ ਨੇ ਪੀਐਮਐਲਏ ਤਹਿਤ ਕੇਸ ਦਰਜ ਕੀਤਾ ਹੈ। ਉੱਥੇ ਕਾਂਗਰਸ ਵਿਧਾਇਕ ਪ੍ਰਗਟ ਸਿੰਘ ਤੇ ਸੁਖਵਿੰਦਰ ਕੋਟਲੀ ਸਮੇਤ ਕਈ ਵੱਡੇ ਕਾਂਗਰਸੀ ਕੋਰਟ ਦੇ ਵਿੱਚ ਪਹੁੰਚੇ ਹੋਏ ਸਨ। ਤਾਂ ਇਸ ਦੇ ਵਿਚਾਲੇ ਇਹ ਵੱਡੀ ਜਾਣਕਾਰੀ, ਵੱਡੀ ਅਪਡੇਟ ਹੈ ਕਿ ਈਡੀ ਦੀ ਰਿਮਾਂਡ ਤੇ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ। ਜਲੰਧਰ ਦੀ ਕੋਰਟ ਦੇ ਵੱਲੋਂ 5 ਦਿਨ ਦਾ ਰਿਮਾਂਡ ਦਿੱਤਾ ਗਿਆ। ਕੱਲ ਦਰਅਸਲ ਈਡੀ ਨੇ ਵੱਡੀ ਕਾਰਵਾਈ ਕੀਤੀ, ਪਹਿਲਾਂ ਸਵਾਲ ਜਵਾਬ ਕੀਤੇ, ਉਸ ਤੋਂ ਬਾਅਦ ਚ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ। ਟੈਂਡਰ ਘੁਟਾਲੇ ਦੇ ਵਿੱਚ ਇਹ ਵੱਡੀ ਗ੍ਰਿਫਤਾਰੀ ਹੋਈ। ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਇਸ ਦੇ ਵਿਚਾਲੇ ਜਲੰਧਰ ਦੀ ਕੋਰਟ ਨੇ 5 ਦਿਨ ਦੇ ਈਡੀ ਰਿਮਾਂਡ ਤੇ ਭਾਰਤ ਭੂਸ਼ਣ ਆਸ਼ੂ ਨੂੰ ਭੇਜ ਦਿੱਤਾ ਹੈ।
आज भारत भूषण आशु को कोर्ट में पेश किया गया। कितने दिन का रिमांड मांगा गया था, कितने दिन का कोर्ट की तरफ से दिया गया?
हमारी तरफ से 7 दिन का रिमांड मांगा गया था और उसमें जज साहब ने सारी दलीलों को सुनते हुए 5 दिन का रिमांड दिया, अप टू 7 ऑफ अगस्त।
ठीक है।
ठीक है।
5 ਦਿਨ ਦਾ ਰਿਮਾਂਡ ਮਿਲਿਆ ਤੇ ਕੋਰਟ ਦੇ ਵਿੱਚ ਜੋ ਵੀ ਦੋਨੋਂ ਤਰ੍ਹਾਂ ਦੀ ਬਹਿਸ ਹੁੰਦੀ ਆ, ਉਹ ਹੋਈ ਆ। ਬਾਕੀ ਅਸੀਂ ਪ੍ਰੈਸ ਰਿਲੀਜ਼ ਦੇ ਦਾਂਗੇ ਤੁਹਾਨੂੰ।
ਬੜਾ ਪੁਰਾਣੀ ਇਨਵੈਸਟੀਗੇਸ਼ਨ ਦੇ ਨਵਾਂ ਕੀ ਨਵਾਂ ਸਬੂਤ ਕੀ ਮਿਲਿਆ ਜੀ?
ਪ੍ਰੈਸ ਰਿਲੀਜ਼ ਸਾਰਾ ਦੇ ਦਾਂਗੇ ਜੀ। ਰਿਟਨ ਦੇ ਵਿੱਚ ਪ੍ਰੈਸ ਰਿਲੀਜ਼ ਦੇ ਦਾਂਗੇ ਜੀ। ਠੀਕ ਹੈ।
ਦਲੀਲਾਂ ਜਿਹੜੀਆਂ ਆਈਡੀ ਲੈ ਯਾਰ। It is a purely political vendetta by Bhagwant Mann and BJP ਦੀ ਸਰਕਾਰ।
ਠੀਕ ਹੈ।
ਕਿਉਂਕਿ ਕਾਂਗਰਸ ਦੇ ਅਗੇਂਸਟ ਇਹ ਲੋਕ ਇਹੋ ਜਿਹਾ ਵੈਂਡੇਟਾ ਕਰ ਰਹੇ ਆ। ਤੁਹਾਨੂੰ ਯਾਦ ਹੋਣਾ, 2000 ਦਾ ਇਹਨਾਂ ਨੇ ਐਲੀਗੇਸ਼ਨ ਲਾਇਆ ਸੀ ਤੇ ਜਿਹੜਾ ਕੇਸ ਰਜਿਸਟਰ ਹੋਇਆ, ਉਹਦੇ ਵਿੱਚ 2 ਲੱਖ ਦਾ ਚਲਾਨ ਪੇਸ਼ ਕੀਤਾ, ਉਹ ਵੀ ਕਿਸੇ ਥਰਡ ਜਿਹੜਾ ਬੰਦਾ ਹੈ ਉਹਦੇ ਅਗੇਂਸਟ।
ਮਾਈਕ ਉੱਤੇ ਰੱਖੋ। ਹੁਣ ਬਈ ਮਾਈਕ ਉੱਤੇ ਰੱਖੋ।
ਤੇ ਤੁਸੀਂ ਇਹਦੇ ਤੋਂ ਹਿਸਾਬ ਲਾ ਸਕਦੇ ਵੀ ਇਹਦੀ ਡੈਪਥ ਕੀ ਹੈਗੀ ਆ। ਪਿਓਰਲੀ ਪੋਲੀਟੀਕਲ ਤੌਰ ਤੇ ਇਹ ਡੈਮੇਜ ਕਰਨਾ ਚਾਹੁੰਦੇ ਆ ਕਾਂਗਰਸ ਨੂੰ। ਇਹਦੇ ਤੋਂ ਇਲਾਵਾ ਇਹਨਾਂ ਦਾ ਕੋਈ ਜਿਹੜਾ ਮੋਟਿਵ ਨਹੀਂ।
ਕਾਂਗਰਸ ਦੀ ਗੱਲ ਤੁਸੀਂ ਕੀਤੀ ਹੈ, ਨਾ ਪ੍ਰਤਾਪ ਬਾਜਵਾ ਦਿਸੇ, ਨਾ ਰਾਣਾ ਗੁਰਜੀਤ ਦਿਸੇ, ਨਾ ਲਾਡੀ ਸ਼ੇਰੋਵਾਲੀਆ। ਕਾਂਗਰਸ ਕਿੱਥੇ ਹੈ? ਕਾਂਗਰਸ ਦਿਸਦੀ ਕਿਉਂ ਨਹੀਂ ਪਈ? ਇਕਜੁੱਟਤਾ ਨਹੀਂ, ਤੁਸੀਂ ਤਾਂ ਹੈਗੇ ਹੋ ਫਿਰ ਵੀ, ਪਰ ਜਿਸ ਤਰੀਕੇ ਦੇ ਨਾਲ
ਅਸੀਂ ਕਾਂਗਰਸ ਉਹ ਅਲਟੀਮੇਟਲੀ ਉਧਰ ਸੈਸ਼ਨ ਚੱਲ ਰਿਹਾ ਹੈਗਾ, ਕਿਉਂਕਿ ਰਾਣਾ ਜੀ ਵੀ ਬਾਹਰ ਸੀਗੇ। ਕੋਈ ਗੱਲ ਨਹੀਂ, ਸਾਰੇ ਆ ਜਾਣਗੇ ਯਾਰ, ਕੋਈ ਰੌਲੇ ਵਾਲੀ ਗੱਲ ਨਹੀਂ ਹੈ। ਗੱਲ ਇਹ ਹੈ ਕਿ ਜਸਟਿਸ ਲਈ ਫਾਈਟ ਕਰਨਾ ਸਾਡਾ ਸਾਰਿਆਂ ਦਾ।
ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ?
ਅਗਲੀ ਸਲਾਹ ਕਰਕੇ ਸਾਰਿਆਂ ਨਾਲ, ਠੀਕ, ਕਿਉਂਕਿ ਇਹਨੂੰ ਫਾਈਟ ਕਰਾਂਗੇ ਔਰ ਫਾਈਟ ਕਰਕੇ ਇਹਨੂੰ ਕਨਕਲੂਜਨ ਤੱਕ ਲੈ ਕੇ ਜਾਵਾਂਗੇ।
ਤਾਂ ਉੱਥੇ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਨੂੰ ਕਾਂਗਰਸ ਬਦਲੇ ਦੀ ਸਿਆਸਤ ਦੱਸ ਰਹੀ ਹੈ, ਜਦਕਿ Akali Dal ਨੇ ਕਿਹਾ ਕਿ ਜੋ ਭ੍ਰਿਸ਼ਟਾਚਾਰ ਕਰੇਗਾ ਉਸ ਨੂੰ ਸਜ਼ਾ ਤਾਂ ਮਿਲੇਗੀ।
चल रहा है तो ये कितनी देर चलेगा, कितनी देर तशद्दुद करेंगे? अंग्रेजों से नहीं हम डरे और किसी से ना डरे हैं, ना डरेंगे, ना डराएंगे, अपने देश के लिए काम करेंगे। इनको अगर इतना ही है।
देखिए, कांग्रेस और करप्शन एक दूसरे से दूर कभी रह नहीं सकती है और ये सारे ही जानते हैं पंजाब में कि ये जो गरीबों में आटा और दाल देने का ये बादल साहब ने ये स्कीम लेके आए थे 2012 में, जहां लाखों गरीबों को 4 रुपए किलो आटा और 20 रुपए किलो दाल देने का उन्होंने हर गरीब तक पहुंच की थी और बहुत बढ़िया चल रही थी और फिर सेंटर ने इसको कॉपी किया। आपको हैरानी होएगी कि कांग्रेस के आने के बाद लाखों की गिनती में कार्ड काटे गए और आम आदमी ने उससे भी ज्यादा काट दिए। और अफसोस की बात यह कि कांग्रेस पार्टी के जो मंत्री थे ये आशू, इन्होंने ना ही कार्ड काटे, कार्ड भी काटे और फिर राशन को बाजार में बेचने का बहुत बड़ा इनके ऊपर घोटाले का इल्जाम हुआ, जो ये अगली सरकार ने उसको देखा और उस करके अब ईडी की रेड हुई है। तो ये आना चाहिए कि कौन कौन इसमें जिम्मेवार थे, कौन कौन इसमें लिप्त थे। आशू अकेले कर रहे थे क्योंकि एक मेंबर ऑफ पार्लियामेंट जो उस टाइम के थे उनका नाम भी कांग्रेस का उनका भी आता है जो अब दूसरी पार्टी में है। सो बहुत सारी चीजें हैं और आशू और बिट्टू की नजदीकियां तो सब ये जानते ही हैं कि जब आशू पहली बारी गिरफ्तार हुए थे जब अपने बाबर की दुकान में बैठे थे तो बिट्टू जी वहां पे पहुंच के उनको बचाने के लिए पूरी उन्होंने लड़ाई लड़ी थी। सो सारा दूध का दूध पानी का पानी होना चाहिए और गरीब का राशन जो खा गया है उसके खिलाफ कार्रवाई जरूर होनी चाहिए।
ਅਗਲੀ ਖਬਰ ਪਟਿਆਲਾ ਦੇ ਨਾਲ ਜੁੜੀ ਹੋਈ ਹੈ, ਇੱਥੇ ਕਿ ਨਗਰ ਨਿਗਮ ਦਫ਼ਤਰ ਦੇ ਬਾਹਰ ਹੰਗਾਮਾ ਹੋਇਆ ਹੈ। ਪੁਲਿਸ ਦੇ ਨਾਲ ਕਾਂਗਰਸੀ ਵਰਕਰ ਉਲਝਦੇ ਹੋਏ ਨਜ਼ਰ ਆਏ। ਪੁਲਿਸ ਤੇ ਕਾਂਗਰਸੀਆਂ ਦੇ ਵਿਚਾਲੇ ਇਸ ਦੌਰਾਨ ਧੱਕਾ ਮੁੱਕੀ ਹੋਈ ਹੈ। ਪੁਲਿਸ ਨੇ ਕਈ ਪ੍ਰਦਰਸ਼ਨਕਾਰੀ ਹਿਰਾਸਤ ਵਿੱਚ ਵੀ ਲੈ ਲਏ। ਪਾਣੀ ਦੀ ਸਪਲਾਈ ਤੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦਰਅਸਲ ਕਾਂਗਰਸੀ ਵਰਕਰਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਜਦੋਂ ਵਰਕਰਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਸੁਰੱਖਿਆ ਦੇ ਲਿਹਾਜ਼ ਨਾਲ ਪਹਿਲਾਂ ਹੀ ਵੱਡੀ ਗਿਣਤੀ ਵਿੱਚ ਪੁਲਿਸ ਦੀ ਤਾਇਨਾਤੀ ਕੀਤੀ ਗਈ ਸੀ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਇੱਕ ਪਾਸੇ ਕਾਂਗਰਸੀ ਵਰਕਰ ਨਜ਼ਰ ਆ ਰਹੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ ਨੇ, ਉਸ ਦੇ ਉੱਪਰ ਅਲੱਗ-ਅਲੱਗ ਸਲੋਗਨ ਲਿਖੇ ਹੋਏ ਨੇ, ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਇਸ ਦੇ ਵਿਚਾਲੇ ਪੁਲਿਸ ਮੁਲਾਜ਼ਮਾਂ ਦੇ ਨਾਲ ਜੋ ਕਿ ਉਲਝਦੇ ਹੋਏ ਵੀ ਕਾਂਗਰਸੀ ਵਰਕਰ ਨਜ਼ਰ ਆਏ। ਆਪਸ ਦੇ ਵਿੱਚ ਧੱਕਾ ਮੁੱਕੀ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਤੇ ਇਸ ਤੋਂ ਬਾਅਦ ਚ ਕਈ ਕਾਂਗਰਸੀ ਵਰਕਰਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਵਿੱਚ ਲੈ ਲਿਆ ਗਿਆ। ਦਰਅਸਲ ਪੂਰੇ ਮੁੱਦੇ ਦੀ ਗੱਲ ਕਰੀਏ ਤਾਂ ਪਾਣੀ ਦੀ ਸਪਲਾਈ ਤੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਕਾਂਗਰਸੀ ਵਰਕਰ ਇਹ ਪ੍ਰਦਰਸ਼ਨ ਕਰ ਰਹੇ ਸਨ।
ਅਗਲੀ ਖਬਰ ਸਿਰਸਾ ਦੇ ਪਿੰਡ ਜਗਮਾਲਵਾਲੀ ਦੇ ਵਿਵਾਦ ਦੇ ਮਾਮਲੇ ਨਾਲ ਜੁੜੀ ਹੋਈ ਹੈ। ਡੇਰੇ ਦੇ ਸਾਧੂ ਅਤੇ ਗਾਇਕ ਸ਼ਮਸ਼ੇਰ ਸਿੰਘ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਡੇਰਾ ਮੁਖੀ ਨੇ 1.5 ਸਾਲ ਪਹਿਲਾਂ ਹੀ ਵਸੀਅਤ ਕਰ ਦਿੱਤੀ ਸੀ, ਬਿਨਾਂ ਕਿਸੇ ਦਬਾਅ ਤੋਂ ਵਸੀਅਤ ਕੀਤੀ ਸੀ। ਉਸ ਵੇਲੇ ਵੀਡੀਓਗ੍ਰਾਫੀ ਵੀ ਕਰਵਾਈ ਗਈ ਸੀ। ਤਾਂ ਜਲਦੀ ਹੀ ਮਹਾਤਮਾ ਵਰਿੰਦਰ ਸਿੰਘ ਸੰਗਤ ਦੇ ਵਿਚਾਲੇ ਆਉਣਗੇ। ਕੱਲ ਜਗਮਾਲਵਾਲੀ ਦੇ ਡੇਰਾ ਮਤਸਾਨਾ ਸ਼ਾਹ ਬਲੋਚਿਸਤਾਨੀ ਦੇ ਵਿੱਚ ਗੋਲੀ ਚੱਲੀ ਸੀ। ਡੇਰੇ ਦੀ ਗੱਦੀ ਨੂੰ ਲੈ ਕੇ ਦਰਅਸਲ ਪੂਰਾ ਵਿਵਾਦ ਚੱਲ ਰਿਹਾ। 1995 ਦੇ ਵਿੱਚ ਡੇਰੇ ਦੀ ਸ਼ੁਰੂਆਤ ਹੋਈ ਸੀ। ਮੌਜੂਦਾ ਗੱਦੀ ਨਸ਼ੀਨ ਸੰਤ ਬਹਾਦਰ ਚੰਦ ਵਕੀਲ ਸਾਹਿਬ ਦੀ ਦਰਅਸਲ ਕੱਲ ਮੌਤ ਹੋ ਗਈ ਸੀ। ਉਹ 1 ਸਾਲ ਤੋਂ ਬਿਮਾਰ ਸਨ, ਇਲਾਜ ਦੇ ਦੌਰਾਨ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਹੁਣ ਡੇਰੇ ਦੀ ਗੱਦੀ ਨੂੰ ਲੈ ਕੇ ਦੋ ਧੜੇ ਨੇ। ਇੱਕ ਧੜਾ ਬਾਬੇ ਦੇ ਭਤੀਜੇ ਅਮਰ ਸਿੰਘ ਦਾ ਹੈ, ਜਿਸ ਨੇ ਬਾਬੇ ਦੀ ਮੌਤ ਨੂੰ ਸ਼ੱਕੀ ਦੱਸਿਆ ਅਤੇ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ। ਦੂਜਾ ਧੜਾ ਮਹਾਤਮਾ ਵਰਿੰਦਰ ਸਿੰਘ ਦਾ ਹੈ। ਵਰਿੰਦਰ ਸਿੰਘ ਡੇਰਾ ਮੁਖੀ ਦਾ ਡਰਾਈਵਰ ਸੀ। ਵਰਿੰਦਰ ਸਿੰਘ ਦੇ ਧੜੇ ਦਾ ਦਾਅਵਾ ਹੈ ਕਿ ਡੇਰਾ ਮੁਖੀ ਨੇ ਉਹਨਾਂ ਦੇ ਹੱਕ ਦੇ ਵਿੱਚ ਵਸੀਅਤ ਕੀਤੀ ਹੈ ਤੇ ਕੱਲ ਵਸੀਅਤ ਪੜ੍ਹ ਕੇ ਸੁਣਾਈ ਜਾਣ ਦੇ ਦੌਰਾਨ ਹੀ ਪੂਰਾ ਹੰਗਾਮਾ ਹੁੰਦਾ ਹੈ। ਦੂਜੇ ਧੜੇ ਨੇ ਵਰਿੰਦਰ ਸਿੰਘ ਦੀ ਕੁੱਟਮਾਰ ਕੀਤੀ ਸੀ। ਇਸੇ ਦੌਰਾਨ ਕਿਸੇ ਨੇ ਹਵਾਈ ਫਾਇਰ ਵੀ ਕੀਤਾ ਸੀ।
महाराज जी ने चोला छोड़ने से 1.5 साल पहले ये वसीयत महात्मा बरिंदर सिंह जी के नाम अपनी स्व इच्छा से बिना किसी दबाव के उनके नाम करी और उनको आगे संगत की सेवा करने का हुक्म दिया, जिसकी के पूरी वीडियोग्राफी भी करवाई गई, जो संगत में पहुंच गई है। हमारी संगत से अपील है कि आज महाराज जी की अंतिम रस्में हैं, तो सारी संगत प्रेम से इन रस्मों को अदा करे। कुछ सिक्योरिटी रीजंस को मद्देनज़र रखते हुए पुलिस प्रशासन ने महात्मा बरिंदर सिंह जी को हम सबको अपनी देखरेख में रखा हुआ है।
सारी संगत के जो महाराज जी के हुक्म को मानते हैं, उनके मैसेज आ रहे हैं, बहुत फ़ोन आ रहे हैं, जो महात्मा वीरेंद्र सिंह जी के दर्शन करने के अभिलाषी हैं, उनके दर्शन करना चाहते हैं। तो जल्दी ही महात्मा वीरेंद्र सिंह जी संगत में आएंगे, संगत में आके दर्शन देंगे। और उतना समय संगत को हमारी अपील है, बेनती है भी प्रेम बनाई रखो, आपस में भाईचारा ख़त्म ना करो, शांति बनाई रखो, कोई हल्ला नहीं करना, हमारा ये मार्ग ही नहीं है। हमने तो महाराज जी ने जो हमें हुक्म दिया है उसकी पालना करनी है।
ਤੇ ਉਹ ਮੁੱਖ ਦੋਸ਼ੀ ਜਿਹੜਾ ਬੇਅਦਬੀ ਦੇ ਤਿੰਨੇ ਕੇਸਿਸ 'ਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਚੋਰੀ ਹੋਈ ਸਰੂਪ ਦੀ ਉਸ ਕੇਸ 'ਚ, ਪੋਸਟਰ ਲਗਵਾਉਣ ਵਾਲੇ ਕੇਸ 'ਚ ਤੇ ਅੰਗ ਖਿਲਾਰਨ ਵਾਲੇ ਕੇਸ 'ਚ ਮੁੱਖ ਦੋਸ਼ੀ ਜਿਹਦਾ ਹੋਵੇ, ਉਹਦੀਆਂ ਗੱਲਾਂ ਤੇ ਫਿਰ ਸ਼੍ਰੋਮਣੀ Akali Dal ਨੂੰ ਸਵਾਲ ਕਰਨ ਵਾਲੇ ਵੀ ਆਪਦੇ ਆਪ ਨੂੰ ਪੰਥਕ ਕਹਿੰਦੇ, ਇਸ ਗੱਲ ਦਾ ਮੈਨੂੰ ਦੁੱਖ ਹੈ। ਮੈਂ ਅੱਜ ਉਹਦੇ ਤੋਂ ਹੀ ਸ਼ੁਰੂ ਕਰਨਾ ਚਾਹਣਾ ਕਿ ਜਿਵੇਂ ਮੈਂ ਜ਼ਿਕਰ ਕੀਤਾ ਕਿ ਇਹ ਤਿੰਨੇ ਕੇਸਾਂ ਦੇ ਵਿੱਚ ਨਾਮਜ਼ਦ ਹੈ, ਨੋਮੀਨੇਟਡ ਹੈ, ਮੁੱਖ ਅਕਿਊਜ਼ਡ ਹੈ, ਮੇਨ ਦੋਸ਼ੀ ਹੈ, ਤੇ ਪੁਲਿਸ ਦੇ ਰਿਕਾਰਡ ਵਿੱਚ ਪਿਛਲੇ ਲੰਮੇ ਸਮੇਂ ਤੋਂ ਤਕਰੀਬਨ 6 ਸਾਲਾਂ ਤੋਂ ਪੀਓ ਡਿਕਲੇਅਰ ਹੋਇਆ ਹੋਇਆ, ਪ੍ਰੋਕਲੇਮਡ ਆਫੈਂਡਰ। ਮੈਂ ਪੁਲਿਸ ਦੇ ਰਿਕਾਰਡਾਂ 'ਚ ਕੱਲਾ ਕਿਉਂ ਕਹਿ ਰਿਹਾ? ਕਿਉਂਕਿ ਕੋਈ ਕਾਰਵਾਈ ਪੁਲਿਸ ਵੱਲੋਂ ਪ੍ਰੋਕਲੇਮਡ ਆਫੈਂਡਰ ਵਾਲੀ ਉਹਦੇ ਨਾਲ ਨਹੀਂ ਕੀਤੀ ਗਈ। ਆਪਾਂ ਸਾਰਿਆਂ ਨੇ ਸੁਣਿਆ ਉਹਦੀ ਇੰਟਰਵਿਊ, ਕਹਿੰਦਾ ਮੈਂ ਤਾਂ ਡੇਰੇ ਵਿੱਚ ਆਪਦੇ ਘਰ ਰਹਿੰਦਾ ਸੀ, ਰੂਟੀਨ ਵਿੱਚ ਆਪਦੀ ਜ਼ਿੰਦਗੀ ਦੇ ਜੋ ਕੰਮਕਾਰ ਸੀ, ਟਰੈਵਲ ਕਰਦਾ ਸੀ, ਸਾਰਾ ਕੁਝ ਕਰਦਾ ਸੀ, ਟੈਲੀਫੋਨ ਵੀ ਆਪਦਾ ਨਾਰਮਲ ਨੰਬਰ ਵਰਤਦਾ ਸੀ। ਮੈਨੂੰ ਨਾ ਕੋਈ ਪੁਲਿਸ ਵਾਲਾ ਬੁਲਾਉਣ ਆਇਆ, ਨਾ ਮੇਰੇ ਕੋਲੇ ਕੋਈ ਸਮਨ ਆਏ, ਨਾ ਮੈਨੂੰ ਕਿਸੇ ਇਨਵੈਸਟੀਗੇਟਿੰਗ ਏਜੰਸੀ ਨੇ ਬੁਲਾਇਆ। ਕਿ ਇਹ ਇੱਕ ਹੀਨੀਅਸ ਕ੍ਰਾਈਮ ਦੇ ਵਿੱਚ ਅਕਿਊਜ਼ਡ ਬੰਦੇ ਨਾਲ ਇਹੋ ਜਿਹਾ ਵਿਵਹਾਰ ਹੁੰਦਾ? ਸਭ ਤੋਂ ਪਹਿਲਾਂ ਪੁਲਿਸ ਬੰਦਿਆਂ ਦੇ ਫੋਨ ਟਰੇਸ ਕਰਦੀ ਹੈ, ਤੇ ਇੱਥੇ ਤੁਸੀਂ ਵੇਖ ਲਓ ਤਾਂ ਕਹਿੰਦਾ ਮੈਂ ਆਪਦਾ ਫੋਨ ਵੀ ਆਪਦਾ ਯੂਜ਼ ਕਰਦਾ ਸੀ ਤੇ ਘਰ ਵਿੱਚ ਵੀ ਆਪਦੇ ਰਹਿੰਦਾ ਸੀ। 6 ਸਾਲ ਤੋਂ ਬੰਦਾ ਪੀਓ ਹੋਵੇ, ਕੀ ਸੈਕਸ਼ਨ 83 ਥੱਲੇ ਜਿਹੜੀ ਪ੍ਰਾਪਰਟੀ ਅਟੈਚਮੈਂਟ ਹੁੰਦੀ ਹੈ ਪੀਓ ਦੀ, ਕੀ ਸਰਕਾਰ ਨੇ ਉਹਦੀ ਕਾਰਵਾਈ ਸ਼ੁਰੂ ਕੀਤੀ? ਉਹਦੀ ਪਹਿਲੀ ਸਟੈਪ ਹੁੰਦੀ ਹੈ ਅਦਾਲਤ ਨੂੰ ਉਸ ਬੰਦੇ ਦੀ ਪ੍ਰਾਪਰਟੀ ਦੇ ਦਸਤਾਵੇਜ਼ ਪੇਸ਼ ਕਰਨੇ ਜਿਨ੍ਹਾਂ ਨੂੰ ਅਟੈਚ ਕਰਨਾ। ਕੀ ਸਰਕਾਰ ਨੇ ਉਹ ਪਹਿਲੀ ਪੌੜੀ ਵੀ ਚੜ੍ਹੀ? ਨਹੀਂ। ਉਹ ਇਸ ਕਰਕੇ ਨਹੀਂ ਚੜ੍ਹੇ ਕਿ ਇੱਕ ਸੌਦੇਬਾਜ਼ੀ ਹੋਈ ਸੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ। ਇਸ ਬੰਦੇ ਨੂੰ ਤਾਂ ਇੰਨੀ ਖੁੱਲ੍ਹ ਸਰਕਾਰ ਨੇ ਦੇ ਰੱਖੀ ਸੀ, ਇੰਨਾ ਬੇਖੌਫ ਹੋ ਕੇ ਘੁੰਮ ਰਿਹਾ ਸੀ ਕਿ ਪਬਲਿਕ ਫੰਕਸ਼ਨਸ ਦੇ ਵਿੱਚ ਵੀ ਜਾਂਦਾ ਸੀ। ਕਿੱਥੋਂ ਸਾਹਮਣੇ ਆਇਆ, ਆਪਾਂ ਸਾਰਿਆਂ ਨੇ ਦੇਖਿਆ, ਯੂਪੀ ਦੇ ਵਿੱਚ ਇੱਕ ਭਾਜਪਾ ਦੇ ਮਿਨਿਸਟਰ ਦੇ ਨਾਲ ਅਯੋਧਿਆ 'ਚ ਇੱਕ ਫੰਕਸ਼ਨ ਦੇ ਵਿੱਚ ਇਹਦੀ ਫੋਟੋ ਆ ਗਈ ਫੇਸਬੁੱਕ ਤੇ। ਜਦੋਂ ਬੰਦੇ ਨੂੰ ਡਰ ਡੁੱਕਰ ਕੋਈ ਨਾ ਹੋਵੇ ਤੇ ਫਿਰ ਐਂ ਬੇਖੌਫ ਹੁੰਦਾ। ਫੋਟੋ ਆਈ, ਫੋਟੋ ਜਦੋਂ ਸੰਗਤ ਦੇ ਵਿੱਚ ਆਈ, ਰੌਲਾ ਪਿਆ। ਰੌਲਾ ਪੈਣ ਤੋਂ ਪੁਲਿਸ ਨੂੰ ਫਿਰ ਅੱਖਾਂ ਠੰਡੀਆਂ ਕਰਨ ਵਾਸਤੇ ਕੋਈ ਕਾਰਵਾਈ ਤਾਂ ਕਰਨੀ ਪੈਣੀ ਸੀ। ਪੁਲਿਸ ਨੇ ਇਹਨੂੰ ਅਰੈਸਟ ਕੀਤਾ ਇੱਕ ਸਮਝੌਤੇ ਤਹਿਤ। ਮੈਂ ਫੇਰ ਕਹਿਣਾ, ਹੁਣ ਤੁਸੀਂ ਵੇਖੋ, ਅਸਲੀ ਗੱਲ ਇੱਥੋਂ ਸ਼ੁਰੂ ਹੁੰਦੀ ਹੈ, ਤੁਹਾਨੂੰ ਜਿਹੜੇ ਮੈਂ ਡਾਕੂਮੈਂਟਸ ਲੈ ਕੇ ਆਇਆ ਸਾਬਤ ਹੋਊਗੀ। ਇੱਕ ਸਮਝੌਤੇ ਤਹਿਤ, ਇੱਕ ਡੀਲ ਤਹਿਤ ਇੱਕ ਅਰੈਸਟ ਹੋਈ ਤੇ 5-6 ਸਾਲ ਤੋਂ ਭਗੌੜਾ ਬੰਦਾ 2 ਮਹੀਨਿਆਂ ਦੇ ਵਿੱਚ ਬੇਲ ਤੇ ਬਾਹਰ ਆ ਗਿਆ। ਹੁਣ ਤੁਸੀਂ ਵੇਖੋ ਬੇਲ ਕਿਵੇਂ ਹੋਈ ਇੰਨੀ ਛੇਤੀ। ਤਿੰਨ ਕੇਸਾਂ ਦੇ ਵਿੱਚ ਵਾਂਟਡ, ਜਿਵੇਂ ਮੈਂ ਜ਼ਿਕਰ ਕੀਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰੂਪ ਦੀ ਚੋਰੀ ਦੇ ਵਿੱਚ, ਪੋਸਟਰ ਲਾਉਣ ਦੇ ਵਿੱਚ ਤੇ ਗੁਰੂ ਸਾਹਿਬ ਦੇ ਅੰਗ ਗਲੀਆਂ ਦੇ ਵਿੱਚ ਖਿਲਾਰਨ ਦੇ ਵਿੱਚ ਇਹ ਬੰਦਾ ਮੁੱਖ ਦੋਸ਼ੀ ਹੈ। ਉਹਨੂੰ ਪੁਲਿਸ ਫੜਦੀ ਹੈ, ਕੇਵਲ ਇੱਕ FIR ਦੇ ਵਿੱਚ ਅਰੈਸਟ ਪਾਈ ਜਾਂਦੀ ਹੈ। ਆ ਮੈਂ ਕਾਗਜ਼ ਤੁਹਾਡੇ ਕੋਲੇ ਲੈ ਕੇ ਆਇਆ, ਤੁਹਾਨੂੰ ਦਿਖਾਉਣਾ ਹੈ। ਤਿੰਨ FIR ਹੈ, ਇੱਕੋ ਥਾਣੇ ਦੀਆਂ ਤਿੰਨ FIR ਹੈ ਬਾਜਾਖਾਨਾ ਦੀਆਂ। ਇੱਕ FIR, FIR number 63, ਉਹਦੇ ਵਿੱਚ ਉਹਦੀ ਅਰੈਸਟ ਪਾ ਦਿੱਤੀ ਜਾਂਦੀ ਹੈ, ਉਹਦੇ ਚੋਂ ਉਹਦੀ ਬੇਲ ਕਰਾ ਦਿੱਤੀ ਜਾਂਦੀ ਹੈ। ਦੂਜੀਆਂ ਦੋ ਜਿਹੜੀਆਂ FIRs ਹੈ, ਉਹਦੇ ਵਿੱਚ ਬੰਦਾ ਅਰੈਸਟ ਹੀ ਨਹੀਂ ਪਾਈ ਜਾਂਦੀ ਉਹਦੀ, ਉਹ ਕਸਟਡੀ 'ਚ ਲਿੱਤਾ ਹੀ ਨਹੀਂ ਦਿਖਾਇਆ ਜਾਂਦਾ ਉਸ ਥਾਣੇ 'ਚ ਉਹਨਾਂ FIRs ਦੇ ਵਿੱਚ, ਤੇ ਉਹਨੂੰ ਛੱਡ ਦਿੰਦਾ ਹੈ। ਕਦੇ ਇਹ ਗੱਲ ਸੁਣੀ ਸੀ? ਆ ਮੈਂ ਤੁਹਾਡੇ ਕੋਲੇ ਲੈ ਕੇ ਆਇਆ ਉਹ ਦੂਜੀਆਂ ਦੋਨੋਂ FIRs ਹੈ ਜਿਹੜੀਆਂ, ਉਹਨਾਂ ਦੇ ਚਲਾਨ ਦੀਆਂ ਕਾਪੀਆਂ। FIR number 117, FIR number 128, ਥਾਣਾ ਬਾਜਾਖਾਨਾ। ਇੱਕ FIR poster ਲਗਾਉਣ ਦੀ ਹੈ, ਇੱਕ FIR Guru Sahib ਦੇ ਅੰਗ ਖਿਲਾਰਨ ਦੀ ਹੈ। ਇਹ ਦੋਨੋਂ FIRs ਦੇ ਚਲਾਨ ਦੀਆਂ ਕਾਪੀਆਂ ਹੈ। ਤੇ ਕੀ ਲਿਖਿਆ ਇਹਦੇ ਵਿੱਚ ਤੁਸੀਂ ਵੇਖੋ, ਪ੍ਰਦੀਪ ਕਲੇਰ ਬਾਬਤ, ਦੋਸ਼ੀ ਜਿਹੜੇ ਹਜੇ ਤੱਕ ਫੜੇ ਨਹੀਂ ਗਏ, ਹਰਸ਼ ਧੂਰੀ, ਪ੍ਰਦੀਪ ਕਲੇਰ ਤੇ ਸੰਦੀਪ ਬਰੇਟਾ। ਥੱਲੇ ਕੀ ਲਿਖਿਆ ਇਹਨਾਂ ਦੇ? ਉਕਤ ਦੋਸ਼ੀਆਂ ਪੀਓ ਕਰਾਰ ਦਿੱਤੇ ਜਾ ਚੁੱਕੇ ਹਨ। ਇਹ ਤਿੰਨੋਂ ਦੋਸ਼ੀ ਪੀਓ ਕਰਾਰ ਦੇ ਦਿੱਤੇ ਗਏ ਹਨ। ਇਹ ਚਲਾਨ ਦੇ ਉੱਤੇ ਲਿਖਿਆ।
ਤੇ ਜਿਹੜਾ ਬੰਦਾ ਪੀਓ ਤੁਹਾਡੇ ਥਾਣੇ ਦੇ ਵਿੱਚ ਬੋਲਦਾ ਹੈ, ਉਹ ਬੰਦਾ ਫੜਿਆ ਜਾਂਦਾ, ਤੁਸੀਂ ਉਹਨੂੰ ਫੇਰ ਛੱਡ ਦਿੰਦੇ ਹੋ, ਉਸ FIR ਚ ਉਹਦੀ ਅਰੈਸਟ ਨਹੀਂ ਪਾਉਂਦੇ। 117 ਨੰਬਰ FIR ਚ ਵੇਖ ਲਓ, ਦੋਸ਼ੀ ਜਿਹੜੇ ਫੜੇ ਨਹੀਂ ਗਏ, ਹਰਸ਼ ਧੂਰੀ, ਸੰਦੀਪ ਬਰੇਟਾ, ਪ੍ਰਦੀਪ ਕਲੇਰ। ਪ੍ਰਦੀਪ ਕਲੇਰ ਦਾ ਮੈਂ ਪੂਰਾ ਹੀ ਪੜ੍ਹ ਦਿੰਦਾ, ਪੁੱਤਰ ਚਾਂਦੀ ਰਾਮ ਕਲੇਰ, ਵਾਸੀ ਕਲਾਇਤ, ਜ਼ਿਲ੍ਹਾ ਕੈਥਲ, ਹਰਿਆਣਾ, ਹਾਲ ਵਾਸੀ MSG complex, new Dera Sacha Sauda, Sirsa. ਇਹਨਾਂ ਦੇ ਥੱਲੇ ਕੀ ਲਿਖਿਆ? ਗ੍ਰਿਫਤਾਰੀ ਬਾਕੀ। ਆ ਚਲਾਨ ਦੀਆਂ ਕਾਪੀਆਂ, ਗ੍ਰਿਫਤਾਰੀ ਬਾਕੀ। ਜਦੋਂ ਬੰਦਾ ਪੀਓ ਡਿਕਲੇਅਰ ਹੋਇਆ ਹੋਇਆ ਹੈ, ਇਹ ਤੁਹਾਨੂੰ ਦੁਨੀਆ ਦੇ ਵਿੱਚ ਇਹਦੀ ਕਦੇ ਦੂਸਰੀ ਉਦਾਹਰਨ ਨਹੀਂ ਮਿਲਣੀ। ਸਰਕਾਰ ਵੱਲੋਂ ਕਿਸ ਹੱਦ ਤੱਕ ਮਦਦ ਕੀਤੀ ਜਾਂਦੀ ਹੈ, ਤੁਸੀਂ ਦੇਖ ਲਓ ਕਿੰਨੀ ਬਲੇਟੈਂਟਲੀ ਮਦਦ ਕੀਤੀ ਗਈ ਹੈ ਇਹਦੀ। ਇਸ ਬੰਦੇ ਤੇ 3 FIR ਹੈ, ਬੰਦੇ ਤੇ 3 FIR ਹੋਣ, ਪੀਓ ਡਿਕਲੇਅਰ ਹੋਇਆ ਹੋਵੇ, ਤਿੰਨੋਂ FIRs ਇੱਕੋ ਥਾਣੇ ਦੀਆਂ ਹੋਣ, ਇੱਕੋ ਇਨਵੈਸਟੀਗੇਸ਼ਨ ਟੀਮ ਹੋਵੇ ਤਿੰਨੋਂ FIRs ਦੀ, ਇੱਕੋ SIT ਹੋਵੇ, ਉਹ ਬੰਦਾ ਫੜਿਆ ਜਾਵੇ ਤੇ ਤੁਸੀਂ ਇੱਕ ਦੇ ਵਿੱਚ ਅਰੈਸਟ ਪਾ ਦਿਓ, ਦੂਜਿਆਂ ਦੋ ਦੇ ਵਿੱਚ ਅਰੈਸਟ ਨਾ ਪਾਓ, ਉਹਨੂੰ ਛੱਡ ਦਿਓ। ਫਿਰ ਇਦੋਂ ਵੱਡੀ ਮਦਦ ਕੀ ਹੋ ਸਕਦੀ ਹੈ? ਇਹ ਕਿਉਂ ਛੱਡਿਆ ਗਿਆ, ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ। ਇਹ ਇਸ ਕਰਕੇ ਛੱਡਿਆ ਗਿਆ ਕਿ ਆ ਦੋ FIRਾਂ ਤੇਰੇ ਤੇ ਪੈਂਡਿੰਗ ਹੈ, ਜੇ ਸਾਡੇ ਮੁਤਾਬਕ ਨਾ ਚੱਲਿਆ, ਬਾਹਰ ਜਾ ਕੇ ਜੋ ਅਸੀਂ ਚਾਹੁੰਦੇ ਆ ਬੁਲਾਉਣਾ, ਡੀਲ ਦੇ ਤਹਿਤ ਨਾ ਬੋਲਿਆ, ਫਿਰ ਇਹਨਾਂ ਦੇ ਵਿੱਚ ਵੀ ਅਰੈਸਟ ਪਊਗੀ ਤੇ ਅੰਦਰ ਜਾਏਗਾ। ਤੁਸੀਂ ਵੇਖੋ, ਮੈਂ ਪਹਿਲਾਂ ਤਾਂ SIT ਦੇ ਇਹਨਾਂ ਅਫਸਰ ਸਾਹਿਬਾਨਾਂ ਨੂੰ ਪੁੱਛਣਾ ਚਾਹੁੰਦਾ, ਬੜੇ ਤਜਰਬੇਕਾਰ ਅਫਸਰ ਹੈ, 30-30 ਸਾਲ ਮੈਨੂੰ ਲੱਗਦਾ ਇਹਨਾਂ ਦੀ ਸਰਵਿਸ ਹੋ ਗਈ ਹੋਣੀ ਹੈ। ਮੈਨੂੰ ਆਪਦੀ ਸਰਵਿਸ ਚੋਂ, ਇੰਟਾਇਰ ਸਰਵਿਸ ਚੋਂ ਇੱਕ ਐਗਜ਼ਾਮਪਲ, ਇੱਕ ਉਦਾਹਰਨ।